ਜਿਸ ਜੀ ਕਾ ਖਾਲਸਾ ਸਾਰੀ ਵਾਹਿਗੁਰੂ ਜੀ ਕੀ ਫਤਿਹ। ਤਲਮਾ ਦਾ ਡੇਰਾ ਕੰਨਾਂ ਤੇ ਨੀਲੇ ਵਸਤਰ ਤਾਰਨੇ। ਪੂਰੇ ਦਾ ਮਾੜਾ ਪਤੀਰਾ ਦੇਖ ਕੇ ਸਤਿਗੁਰੂ ਜੀ ਨੇ ਕੂਚ ਦਾ ਹੁਕਮ ਦਿੱਤਾ। ਕੋਟ ਕੂਰੇ ਤੋਂ ਕੂਚ ਕਰਕੇ ਸੇਬਾਂ ਦਾ ਕਾਫਲਾ ਤਨ ਕੋ ਅੱਗੇ ਤਲਮਾ ਨਗਰ ਵਿੱਚ ਪੁੱਜਾ। ਉਸ ਨਗਰ ਵਿੱਚ ਪੈਥੀ ਚੰਦ ਦੀ eulad ਰਹਿੰਦੀ ਸੀ। ਜਦੋਂ ਸ੍ਰੀ ਗੁਰੂ ਹਰਗੋਬਿੰਦ ਸਿੰਘ ਸੈਭਨ ਨੇ ਤਰਕਾ ਨਾਲ ਜੰਦ ਕੀਤਾ ਸਨ ਜਦੋਂ ਗੁਰੂ ਹਰਗੋਬਿੰਦ ਸੈਭਨ ਨੇ ਤਰਕਾ ਨਾਲ ਜੰਦ ਕੀਤਾ ਸਨ ਸ੍ਰੀ ਅਮਤਸਾਰ ਤੇ ਕਰਤਾਰਪੁਰ ਤਦੋਂ ਤੋਂ ਪ੍ਰਥਵੀ ਚੰਦ ਦੀ ਧਰਈ ਹੋਈ ਮਾਲਵੇ ਦੇਸ਼ ਨੂੰ ਗਮਨ ਕਰ ਗਈ ਸੀ ਤਦੋਂ ਤੋਂ ਉੱਥੇ ਹੀ ਰਹਿੰਦੀ ਸੀ ਪਿੰਡ ਮਾਲਕੇ ਬੈਠੇ ਹੋਏ ਕੁਝ ਪੂਜਾ ਪਾਠ ਵੀ ਕਰਾਇਆ ਕਰਦੇ ਸਨ। ਮਥਵੀ ਜਨ ਦੇ ਦੀ ਇਲਾਦ ਵਿੱਚੋਂ ਪਾਇਈ ਕੋਲਸੀ ਉਸਦੇ ਪੁੱਤਰ ਜਮਾਨ ਸਨ। ਉਹ ਪੁੱਤਰਿਆਂ ਵਾਲਾ ਸੀ। ਜਦੋਂ ਅਸ ਨੂੰ ਪਤਾ ਲੱਗਾ ਕਿ ਸਤਿਗੁਰੂ ਜੀ ਆਏ ਹਨ ਤਾਂ ਉਹ ਪੁੱਤਰਾ ਸਮੇਤ ਦਰਸ਼ਨ ਕਰਨ ਵਾਸਤੇ ਆਇਆ। ਸਹਿਬਾ ਨੇ ਉਸ ਨੂੰ ਬੜੇ ਸਤਕਾਰ ਨਾਲ ਬਿਠਾਇਆ ਤੇ ਸੁਖ ਸ਼ਾਂਤ ਪੁੱਛੀ। ਕੌਣ ਉਸ ਵੀਰੇ ਦਬ ਉਸ਼ਾ ਦੇ ਕੜੇ ਤੇ ਛੱਲੇ ਪਾਏ ਹੋਏ ਸਨ ਇਹ ਦੇਖ ਕੇ ਸੈਭਾ ਨੇ ਪੁੱਛਿਆ ਸ੍ਰੀਮਾਨ ਜੀ ਇਹ ਕੀ ਹੱਥੀ ਪਾਇਆ ਹੋਇਆ ਹੈ ਮਹਾਰਾਜ ਬੱਦੀਆਂ ਤੇ ਦੇ ਨਮਿਤ ਪੰਡਤਾਂ ਨੂੰ ਭੋਜਨ ਕਰਾ ਰਹੇ ਹਾਂ ਸਮਝੋ ਸਰਾਂਦ ਕਰਵਾ ਰਹੇ ਹਾਂ ਆਪ ਦਾ ਉਹਣਾ ਸੁਣ ਕੇ ਕਾਲੀ ਨਾਲ ਇਸੇ ਤਰ੍ਹਾਂ ਆ ਗਏ ਸਗਾ ਚੱਲੋ ਕਰ ਤੇ ਪ੍ਰਸ਼ਾਦਾ ਛਕੋ ਇਹ ਸੁਣ ਕੇ ਸਤਪੁਰੂ ਜੀ ਨੇ ਫਰਮਾਇਆ ਬਾਗਵਸ ਗਰਮਖਾ ਸਤਗੁਰੂ RAMDAS ji ਦੀ ਬਾਣਸ ਵਿੱਚੋਂ ਹੋ ਕੇ ਅਜੇ ਵੀ ਇਹ ਕੂੜੇ ਪਰ ਮਨ ਨੂੰ ਭਰਾਂ ਨਾ ਸਕੇ ਦੀਵੇ ਥੱਲੇ ਹਨੇਰਾ ਹੁੰਦਾ ਹੈ ਇਹ ਗੱਲ ਠੀਕ ਹੈ ਸਾਬਤ ਹੋਈ ਹੈ ਸਰਾਦ ਪੱਤਲ ਕਿਨਿਆ ਕਰਮ ਦੀ ਤਾਂ ਗੁਰੂ ਘਰ ਵਿੱਚ ਨਹੀਂ ਹੈ ਇਸ ਕਰਮ ਕਰਨੇ ਤਾਂ ਜਹਾਲਤ ਦੀ ਨਿਸ਼ਾਨੀ ਹੈ ਨੂੰ ਜਾਨ ਯੋਂ ਦੇ ਮਾਪ ਨੂੰ ਤਾ ਨੂੰ ਤਾ ਨਾ ਪ੍ਰਥਵੀ ਚੰਦ ਨੇ ਮੰਨਿਆ ਤੇ ਨਾ ਪ੍ਰਥਵੀ ਚੰਦ ਦੀ ਲਾਦ ਨੇ ਪ੍ਰਥਵੀ ਚੰਦ ਦਾ ਸਤਕਾਰ ਕੀਤਾ ਜਗਤ ਛੱਡ ਜਾਣ ਪਿੱਛੋਂ ਉਹਨਾਂ ਨੇ ਨਮਹਿਤ ਕੁੱਝ ਕਰਵਾਉਣ ਦਾ ਕੀ ਲਾਭ ਖਾਂ ਤਾਂ ਜਾਣਾ ਹੈ ਇੱਥੋਂ ਮਾਤਾ ਮਾਤ ਲੋਕ ਦੇ ਲੋਕਾਂ ਨੇ ਰੂਹ ਤੱਕ ਕਿਸੇ ਸੁਰਤ ਵਿੱਚ ਕੁਝ ਮਿਲਣਾ ਹੀ ਨਹੀਂ ਸ਼ਿਆਣੇ ਬਿਆਣੇ ਹੋ ਕੇ ਐਸੇ ਪਰਮਾਤਮਾ ਵਿੱਚ ਕਿਉਂ ਫਸ ਗਏ ਇਹ ਕੁਝ ਕਰਨਾ ਤੁਸਾਂ ਵਾਸਤੇ ਯੋਗ ਹੈ ਇਸਵੀ ਚੰਦ ਦੀ ਔਲਾਦ ਸਤਿਗੁਰੂ ਨਾਨਕਦੇਵ ਜੀ ਦੀ ਸਿੱਖੀ ਤੋਂ ਬਹੁਤ ਦੂਰ ਜਾ ਚੁੱਕੀ ਸੀ ਉਹ ਮਨ ਹਿੰਦੂ ਸਮਾਜ ਦੇ ਕਿਰਿਆ ਕਰਮਾਂ ਵਿੱਚ ਜਾ ਫਸੀ ਸੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਖਾਲਸਾ ਮੰਥ ਸੰਜਾਉਣ ਵਾਲੇ ਨਿਸ਼ਾਨੇ ਤੋਂ ਤਾਂ ਬਹੁਤ ਦੂਰ ਸੀ ਵੈਸੇ ਵਿੱਚ ਮੇਰੀ ਲਿਖਾ ਦੇ ਕਾਰਨ ਉਹ ਸਤਿਗੁਰੂ ਜੀ ਨੂੰ ਮਿਲੇ ਹੀ ਨਹੀਂ ਭਾਈ ਕੋਲ ਨੇ ਸ਼ਾ ਦਾ ਦੀ ਸ੍ਰਾਦਾਂ ਦੀ ਸਮੱਸਿਆ ਉੱਤੇ ਚਰਚਾ ਕਰਨੀ ਆਰੰਭ ਦਿੱਤੀ ਸਤਿਗੁਰੂ ਨਾਨਕਦੇਵ ਜੀ ਦੇ ਸਮੇਂ ਤੋਂ ਸਤਿਗੁਰੂ ਹਰਿਕ੍ਰਿਸ਼ਨ ਜੀ ਦੇ ਸਮੇਂ ਤੱਕ ਦੀਆਂ ਸੁਣੀਆਂ ਸੁਣਾਈਆਂ ਗੱਲਾਂ ਦੱਸ ਕੇ ਸੰਦਗਾਨ ਦਾ ਜਥਨ ਕੀਤਾ ਕਿ ਗੁਰੂ ਘਰ ਵਿੱਚ ਸ੍ਰਾਦ ਹੁੰਦੇ ਆਏ ਹਨ ਵਾਰ ਸਾਧਗੁਰੂ ਜੀ ਨੇ ਆਪਣੇ ਨਿਸ਼ਾਨੇਬਲ ਮੋੜ ਕੇ ਉਸ ਦੇ ਮੰਤ ਤੇ ਭਰਮ ਦੂਰ ਕੀਤੇ ਜਦੋਂ ਸੋਢੀ ਕੌਲ ਨੇ ਇਹ ਸੁਣਿਆ ਕਿ ਸੇਬਾਂ ਨੇ ਲੜਾਈਆਂ ਲੜੀਆਂ ਹਨ ਤੇ ਚਾਰੇ ਸਹਿਜਾ ਦੇ ਵੀ ਸੀਧ ਕਰਾ ਲਏ ਹਨ ਤਾਂ ਉਸ ਦੇ ਦਿਲ ਨੂੰ ਬਹੁਤ ਛੱਟ ਲੱਗੀ ਉਹ ਦਾਸ ਜਿਹਾ ਹੋ ਗਿਆ ਤੇ ਫਿਰ ਉਸ ਨੇ ਪੁੱਛਿਆ ਹੁਣ ਕਿੱਧਰ ਜਾ ਰਹੇ ਹੋ ਜੀਵੰਦਾ ਕੀ ਨਿਸ਼ਾਨਾ ਹੈ ਹੁਣ ਤੁਰਕਾਂ ਨਾਲ ਜੰਦ ਕਰਨਾ ਹੈ ਕਿਉਂਕਿ ਤੁਰਕਾਂ ਦਾ ਲਸ਼ਕਰ ਪਿੱਛੇ ਆ ਰਿਹਾ ਹੈ ਕਿ ਪੂਰੇ ਨੇ ਕਿਲੇ ਵਿੱਚ ਥਾਂ ਦੇਣ ਤੋਂ ਨਾ ਕਰ ਦਿੱਤੀ ਸੀ ਹੁਣ ਕੋਈ ਹੋਰ ਥਾਂ ਲੱਭਦੇ ਹਾਂ ਜਿੱਥੇ ਤੁਰਕਾਂ ਨਾਲ ਟੱਕਰ ਲਈ ਜਾਵੇ ਬਾਦਸ਼ਾਹ ਰੰਗਜੀਤ ਦੀ ਬਹਾਦਰੀ ਹੁਣੇ ਅੰਤਲੇ ਦਿਨਾਂ ਤੇ ਹੈ ਉਹ ਛੇਤੀ ਹੀ ਖਤਮ ਹੋ ਜਾਵੇਗੀ ਉਸ ਦਾ ਅੰਤ ਅਸਾਂ ਦੇ ਸਿੱਖ ਕਰਨਗੇ ਝਾੜੀ ਝਾੜੀ ਖਾਲਸਾ ਗਰਜੇਗਾ ਸਤਿ ਸ੍ਰੀ ਅਕਾਲ ਦੇ ਜਿਕਾਏ ਆਰਿਆਂ ਨਾਲ ਸਾਰੀ ਪੰਜਾਬ ਦੀ ਧਰਤੀ ਗੂੰਜ ਉੱਠੀ ਗਈ। ਕੌਲ ਦੇ ਚਾਰੇ ਪੁੱਤਰ ਸਤਿਆਨੰਦ, ਹਰੀਚੰਦ, ਮੀ ਅਮਰੀਕ, ਮਨਬਾਲੀ, ਜਵਾਨ ਤੇ ਬਹਾਦਰ ਸਿੰਘ ਵੱਡੇ ਦਾ ਪੁੱਤਰ, ਕੌਲ ਦਾ ਪੋਤਰਾ ਅਮੇਂਦਰ ਵੀ ਹੋਣ ਹੈ ਤੇ ਬਹਾਦਰ ਸੀ। ਉਹਨਾਂ ਨੇ ਵਾਹੀ ਸਤਿਗੁਰੂ ਜੀ ਅੱਗੇ ਪ੍ਰਾਰਥਨਾ ਕੀਤੀ ਕਿ ਸੇਵਾ ਉਹਨਾਂ ਦੇ ਘਰ ਚੱਲਣ ਤੇ ਇਸ਼ਨਾਨ ਕਰਕੇ ਪ੍ਰਸ਼ਾਨ ਛਕਣ ਤਤਪੁਰੂ ਜੀ ਨੇ ਬੇਨਤੀ ਬਰਬਾਦ ਕਰ ਲਈ ਤੇ ਛੋੜ ਨਹੀਂ ਕੋਲ ਦੇ ਘਰ ਚਲੇ ਗਏ। ਜਦੋਂ ਸਤਗੁਰੂ ਜੀ ਇਸ਼ਨਾਨ ਕਰਨ ਲੱਗੇ ਤਾਂ ਭਾਈ ਕੋਲ ਸਹਿਬ ਜੀ ਵਾਸਤੇ ਚਿੱਟੇ ਕੱਪੜੇ ਲੈ ਆਇਆ। ਉਸਨੇ ਬੇਨਤੀ ਕੀਤੀ ਆਪਣੇ ਨੀਲੇ ਵਸਤਰ ਉਤਾਰ ਦਿਵੋ ਇਹ ਤੁਰਕੀ ਰੰਗ ਹੈ। ਆਪ ਨੂੰ ਸੱਭਾ ਨਹੀਂ ਦਿੰਦਾ ਇਹ ਚਿੱਟੇ ਵਸਤਰ ਪਹਿਨ ਲਵੋ। ਖਤਰੇ ਦਾ ਸ਼ਮਾ ਦੂਰ ਚਲੇ ਆ ਗਿਆ ਹੈ। ਇਸ ਮਾਲਵੇ ਦੀ ਧਰਤੀ ਵਿੱਚ ਤੁਰਕੀ ਫੌਜ ਨਾ ਪਹੁੰਚ ਸਕਦੀ ਹੈ ਤੇ ਨਾ ਲੜਾਈ ਕਰ ਸਕਦੀ ਹੈ। ਉਹਨਾਂ ਕੋਈ ਇੰਦਰ ਪਾਣੀ ਘੱਟ ਹੈ ਪਰ ਦੇਸੀਆਂ ਨੂੰ ਪਾਣੀ ਦੇ ਅੱਡਿਆਂ ਦਾ ਪਤਾ ਨਹੀਂ ਲੱਗਦਾ ਉਹ ਤਰੇ ਨਾਲ ਹੀ ਮਰ ਜਾਂਦੇ ਹਨ ਮਾਰੇ ਦੇ ਆਦਮੀ ਆਪ ਦੀ ਸਹਾਇਤਾ ਕਰਨਗੇ ਤੇ ਆਪਣੇ ਸਿੱਖ ਸੇਵਕਾਂ ਨੂੰ ਵੀ ਕਹਾਂਗੇ ਕਿ ਉਹ ਵੀ ਤਨੋਂ ਮਨੋਂ ਤਨੋਂ ਆਪ ਦੀ ਸੇਵਾ ਕਰਨ ਹਤਿ ਗੁਰੂ ਜੀ ਨੇ ਕੋਲ ਦੀ ਆदास ਨੂੰ ਸਵੀਕਾਰ ਕੀਤਾ ਨੀਲੇ ਵਸਤਰ ਤਾਰ ਦਿੱਤੇ ਤੇ ਚਿੱਟੇ ਪਾਣ ਲਏ ਵਸਤਰ ਪਹਿਨ ਕੇ ਬਾਹਰ ਆ ਕੇ ਬੈਠ ਗਏ ਅਗ ਗਵਾਲ ਲਈ ਉਹਨਾਂ ਨੀਲੇ ਵਸਤਰਾਂ ਨੂੰ ਪਾੜ ਕੇ ਬਾਲਣਾ ਆਰੰਭ ਕਰਨ ਕੀਤਾ ਅਗ ਹੌਲੀ-ਹੌਲੀ ਸਾਰੇ ਦੇ ਸਾਰੇ ਸਾੜ ਦਿੱਤੇ ਜਦੋਂ ਇੱਕ ਲੀਰ ਰਹਿ ਗਈ ਤਾਂ ਉਹ ਲੀਰ ਪਾਈ ਮਾਨ ਸਿੰਘ ਜੀ ਨੇ ਸਤਿਗੁਰਾਂ પાસે ਫੜ ਲਈ ਤੇ ਆਪਣੇ ਦਸਤਾਰੇ ਵਿੱਚ ਟੰਗ ਲਈ ਉਹਨਾਂ ਨੂੰ ਬਹੁਤ ਸੋਹਣੀ ਲੱਗੀ ਉਸ ਸਮੇਂ ਸਤਿਗੁਰੂ ਜੀ ਦੇ ਬਚਨ ਸਤਿਗੁਰੂ ਜੀ ਨੇ ਬਚਨ ਕੀਤਾ ਪਾਈ ਮਾਰ ਸਿੰਘ ਜੀ ਇਹ ਨੀਲੀ ਰੀਤ ਸਾਨੂੰ ਚੰਗੀ ਲੱਗਦੀ ਹੈ ਇਸ ਨੂੰ ਰੱਖੋ ਇਹ ਬਾਣੇ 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 ਬਾਣੀ ਆਮ ਹੀ ਸੰਪਰਦਕ ਚੱਲੇਗੀ ਜੋ ਨਹੰਗਾ ਅਖਵਾਏਗੀ ਪਰ ਇਹ ਗੱਲ ਜ਼ਰੂਰ ਹੈ ਕਿ ਨੀਲੇ ਬਾਣੇ ਵਾਲੇ ਨਹੰਗਾ ਸੰਿਆਸੀਆਂ ਦੀ ਤਰ੍ਹਾਂ ਤਿਆਗੀ ਹੋਣਗੇ ਗ੍ਰਸਤੀ ਬਣ ਕੇ ਨਹੰਗਾ ਸਿੰਘ ਆਪਣੇ ਜੀਵਨ ਨਿਸ਼ਾਨੇ ਤੋਂ ਦੂਰ ਚਲੇ ਜਾਇਆ ਕਰਨਗੇ ਨਹੰਗਾ ਦੇ ਜਥੇ ਦੇਸ਼ਤਾਨ ਮੰਦਿਰ ਆਖੀ ਕਰਨਗੇ ਇਸ ਤੰਤਰ ਸੁਭਾ ਦੇ ਨਿਡਰ ਤੇ ਨਰਬੈਰ ਹੋਣਗੇ ਤਰਕਾ ਨਾਮ ਸਾਨ ਨਹੀਂ ਕਰਨਗੇ ਤੇ ਰਇਤਾਂ ਵਿੱਚ ਰਹਿ ਕੇ ਪੂਰਨ ਸਿੰਘ ਰਹਿਣਗੇ ਮੇਰੇ ਖਾਲਸੇ ਦਾ ਸਹੀ ਰੂਪ ਹੋਣਗੇ ਜਦੋਂ ਇਹ ਧਰਮ ਕਰਮ ਦੀ ਮਰਜ਼ਾਦਾ ਵਿੱਚ ਪੂਰੇ ਰਹਿਣਗੇ ਤਦੋਂ ਅਸੀਂ ਅੰਗ ਸੰਗ ਰਿਹਾ ਕਰਾਂਗੇ ਜਦੋਂ ਮਰਜ਼ਾਦਾ ਛੱਡ ਜਾਣਗੇ ਤਾਂ ਖਾਰ ਹੋਣਗੇ ਇਸ ਤਰ੍ਹਾਂ ਭਾਈ ਮਾਨ ਸਿੰਘ ਜੀ ਨੂੰ ਬਾਹਰ ਦੇ ਕੇ ਨਿਹਾਲ ਕੀਤਾ ਪਾਈ ਮਾਨ ਸਿੰਘ ਜੀ ਬਹੁਤ ਪ੍ਰਸੰਨ ਹੋਏ ਤਦੋਂ ਹਨ ਸਿੰਘਾਂ ਦਾ ਜਥਾ ਕਾਇਮ ਹੋਇਆ ਤੇ ਪਾਈ ਮਾਨ ਸਿੰਘ ਜੀ ਪਹਿਲਾ ਜਥ ਪਹਿਲਾ ਜਥੇਦਾਰ ਹੋਏ ਸਨ ਵਰਤਮਾਨ ਸਮੇਂ ਬਚਨ ਸਿੰਘ ਹਨ ਸਿੰਘ ਕੋਲ ਢਿੱਲੇ ਮੱਠੇ ਹੋ ਗਏ ਸਨ ਇਹ ਅੜਦੀ ਗੱਲ ਵਿੱਚ ਨਹੀਂ ਨਹੀਂ ਸਨ ਤਦੋਂ ਵਾਚ 2-3 ਦਿਨ ਠਹਿਕੇ ਸਤਿਗੁਰੂ ਜੀ ਦੀ ਬਾਣਾ ਪੜਾਤਾਰਾ ਕਰਦੇ ਰਹੇ